ਜੇਕਰ ਤੁਹਾਡੀ ਜ਼ਿੰਦਗੀ 'ਚ ਮਿਹਨਤ ਦੇ ਬਾਵਜੂਦ ਵੀ ਸਫਲਤਾ ਨਹੀਂ ਮਿਲਦੀ, ਹਰ ਕੰਮ ਦੇਰੀ ਦੇ ਨਾਲ ਹੁੰਦਾ ਆ, ਜਾਂ ਫਿਰ ਹੱਥ ਵਿੱਚ ਆਇਆ ਪੈਸਾ ਰੁਕਦਾ ਨਹੀਂ, ਬਰਕਤ ਨਹੀਂ ਹੈ, ਮਿਹਨਤ ਬਹੁਤ ਕਰਦੇ ਹੋ, ਤਾਂ ਇਹਦੇ ਪਿੱਛੇ ਸਿਰਫ ਇੱਕ ਹੀ ਗ੍ਰਹਿ ਆ ਜਿਹੜਾ ਜ਼ਿੰਮੇਵਾਰ ਗ੍ਰਹਿ ਆ, ਤੇ ਉਹ ਹੈ ਕਰਮ ਫਲਦਾਤਾ ਸ਼ਨੀਦੇਵ। ਮੈਂ ਡਾਕਟਰ Dr Kaur ਆਪਣੇ ਪਿਆਰੇ ਸਤਿਕਾਰਯੋਗ ਦਰਸ਼ਕਾਂ ਦੀ ਮੰਗ ਤੇ ਲੈ ਕੇ ਆਈ ਹਾਂ ਉਹ ਵੀਡੀਓ ਜੋ ਤੁਹਾਡੀ ਬਹੁਤ ਵੱਡੀ ਸਮੱਸਿਆ ਦਾ ਤੁਰੰਤ ਹੱਲ ਕਰ ਸਕਣ ਦੇ ਸਮਰੱਥ ਹੈ। ਤੁਸੀਂ ਪਰੇਸ਼ਾਨ ਹੋ ਨਾ ਕਿ ਤੁਹਾਨੂੰ ਤੁਹਾਡੀ ਰਾਸ਼ੀ ਨਹੀਂ ਪਤਾ, ਕੀ ਕਰੀਏ, ਤਾਂ ਫਿਰ ਮੈਂ ਲੈ ਕੇ ਆਈ ਹਾਂ ਇੱਕ ਸੌਖਾ ਜਿਹਾ ਹੱਲ। ਸਾਰੀ ਉਮਰ ਦਾ ਇੱਕ ਹੱਲ ਲਿਆਈ ਪੱਕਾ। ਤੁਹਾਡੇ ਕੋਲ ਨਾ ਜਨਮ ਪੱਤਰੀ ਆ, ਨਾ ਸਹੀ ਜਨਮ ਦਾ ਸਮਾਂ ਆ, ਜਨਮ ਤਰੀਕ ਤਾਂ ਪਤਾ ਹੀ ਆ ਨਾ, ਫਿਰ ਡੇਟ ਆਫ ਬਰਥ ਜਿਹਨੂੰ ਕਹਿੰਦੇ ਆ ਉਹ ਤਾਂ ਸਾਰਿਆਂ ਨੂੰ ਹੀ ਪਤਾ ਆ। ਫਿਰ ਵੀ ਤੁਸੀਂ ਖੁਦ ਇਹ ਜਾਣ ਸਕਦੇ ਹੋ ਕਿ ਸ਼ਨੀ ਨੇ ਤੁਹਾਡਾ ਕੈਰੀਅਰ ਕਿੱਥੋਂ ਫੜਿਆ ਆ, ਕਿੱਥੇ ਤੁਹਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਕਿੱਥੇ ਤੁਹਾਡਾ ਬਿਜ਼ਨਸ ਨਹੀਂ ਚੱਲ ਰਿਹਾ, ਕਿੱਥੇ ਪੈਸੇ ਦੀ ਬਰਕਤ ਨਹੀਂ ਹੈ। ਬਹੁਤ ਸਾਰੇ ਸਵਾਲ ਨੇ ਜਿਹੜੇ ਤੁਹਾਡੇ ਨਿੱਜੀ ਜੀਵਨ ਨਾਲ ਜੁੜੇ ਆ ਤੇ ਉਹਨਾਂ ਲਈ ਸ਼ਨੀ ਜ਼ਿੰਮੇਵਾਰ ਹੋ ਸਕਦਾ। ਇਹ ਕੋਈ ਗੱਪ ਨਹੀਂ ਮੈਂ ਮਾਰ ਰਹੀ, ਨਾ ਹੀ ਕਦੀ ਗੱਪ ਮਾਰਨ ਦੀ ਕਦੀ ਮੈਂ ਹੈਸੀਅਤ ਰੱਖਦੀ ਹਾਂ। ਇਹ ਵੈਦਿਕ ਅੰਕ ਜੋਤਿਸ਼ ਆ ਤੇ ਨਾਲ ਐਡ ਔਨ ਮੈਂ ਕੀਤਾ ਹੈ Bhrigu Samhita ਦੇ ਕਰਮ ਸਥਾਨ ਸਿਧਾਂਤ ਨੂੰ। ਦੋਨਾਂ ਨੂੰ ਕੋਰਿਲੇਟ ਕਰਕੇ, ਦੋਨਾਂ ਨੂੰ ਮਰਜ ਕਰਕੇ ਮੈਂ ਇੱਕ ਨਵੀਂ ਵੀਡੀਓ ਤਿਆਰ ਕੀਤੀ ਆ। ਇਹ ਸਿਧਾਂਤ ਤੁੱਕੇਬਾਜ਼ੀ ਬਿਲਕੁਲ ਨਹੀਂ ਹੈ, ਬਲਕਿ ਗ੍ਰਹਿਾਂ ਦੀਆਂ ਸਥਿਤੀਆਂ ਦਾ ਗਹਿਨ ਅਧਿਐਨ ਆ ਤੇ ਤੁਸੀਂ ਖੁਦ ਇਹ ਗਣਨਾ ਕਰ ਸਕਦੇ ਹੋ ਅਤੇ ਆਪਣੇ ਜੀਵਨ ਦੀ ਸਭ ਤੋਂ ਵੱਡੀ ਸਮੱਸਿਆ ਦਾ ਕਾਰਨ ਜਾਣ ਸਕਦੇ ਹੋ। ਕਾਰਨ ਤੋਂ ਬਾਅਦ ਫਿਰ ਉਸ ਸਮੱਸਿਆ ਦਾ ਮੈਂ ਸਮਾਧਾਨ ਵੀ ਦੇਣ ਜਾ ਰਹੀ ਹਾਂ। ਚੇਤੇ ਰੱਖਿਓ, ਹੱਲ ਵੀ ਆ ਜੇ ਸਮੱਸਿਆ ਤਾਂ। ਚਲੋ ਫਿਰ ਇੱਦਾਂ ਕਰੋ, ਕਾਪੀ ਪੈਨਸਲ ਲੈ ਆਓ, ਕਾਪੀ ਪੈਨ ਫੜ ਲਓ ਜਲਦੀ ਨਾਲ। ਸਭ ਤੋਂ ਪਹਿਲਾਂ ਗਣਨਾ ਕਰਨੀ ਸਿੱਖ ਲਓ, ਤੁਹਾਡਾ ਹੀ ਭਲਾ ਹੈ। ਤੁਸੀਂ ਆਪਣੇ ਬੱਚਿਆਂ ਦੇ ਬੱਚਿਆਂ ਦੇ ਬੱਚਿਆਂ ਦੇ ਬਾਰੇ ਵੀ ਦੇਖ ਸਕਦੇ ਹੋ। ਇਹ ਆਉਣਾ ਚਾਹੀਦਾ ਆ। ਇਹ ਕਿਹੜਾ ਬਹੁਤ ਵੱਡਾ ਔਖਾ ਕੰਮ ਆ। ਗਣਨਾ ਕਰਨੀ ਹੈ, ਤੁਸੀਂ ਆਪਣਾ ਮੂਲਾਂਕ ਕੱਢਣਾ ਸਿੱਖਣਾ ਪਹਿਲਾਂ। ਆਪਣੀ ਜਨਮ ਦੀ ਮਿਤੀ, ਸਿਰਫ ਤਰੀਕ ਪਹਿਲੀ ਜਿਹੜੀ ਹੁੰਦੀ ਹੈ, ਜਿੱਦਾਂ ਇੱਕ ਦੋ ਤਿੰਨ ਚਾਰ ਪੰਜ ਛੇ ਬਾਈ ਤੇਈ ਪੱਚੀ ਕੁਛ ਵੀ, ਆਪਣੇ ਜਨਮ ਦੀ ਮਿਤੀ ਨੂੰ ਲੈ ਲਓ ਤੇ ਇਸ ਨੂੰ ਇੱਕ ਸਿੰਗਲ ਅੰਕ ਇੱਕ ਤੋਂ ਨੌ ਤੱਕ ਲਿਆਉਣਾ ਹੈ ਆਪਾਂ। ਆਪਣੀ ਜਨਮ ਦੀ ਮਿਤੀ ਭਾਵ ਜੇ ਗਿਆਰਾਂ ਹੋ ਗਈ, ਜਾਂ ਫਿਰ ਉਨੱਤੀ ਹੋ ਗਈ, ਡਬਲ ਡਿਜਿਟ ਜਿਨ੍ਹਾਂ ਦੇ ਨੇ, ਤਾਂ ਤੁਸੀਂ ਸੌਖਾ ਆ, ਇੱਕ ਜਮ੍ਹਾਂ ਇੱਕ ਕਰ ਲਓ, ਉਹ ਦੋ ਬਣ ਜਾਣਾ। ਜੇ ਉਨੱਤੀ ਹੈ, ਦੋ ਜਮ੍ਹਾਂ ਨੌ ਕਰ ਲਓ, ਉਹ ਗਿਆਰਾਂ ਬਣ ਜਾਣਾ। ਫਿਰ ਗਿਆਰਾਂ ਨੂੰ ਇੱਕ ਜਮ੍ਹਾਂ ਇੱਕ ਕਰਕੇ ਦੋ ਬਣਾ ਲਓ। ਭਾਵ ਅਸੀਂ ਅਖੀਰ 'ਚ ਸਿੰਗਲ ਡਿਜਿਟ ਲਿਆਉਣਾ ਹੈ, ਪਲੱਸ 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 ਕਰੀ ਜਾਣੇ ਆ। ਫਰਜ਼ ਕਰ ਜੋ ਕਰ ਲਓ ਤੇਈ ਤਰੀਕ ਆ, ਦੋ ਜਮ੍ਹਾਂ ਤਿੰਨ ਪੰਜ ਹੋ ਗਿਆ, ਤੁਸੀਂ ਫਿਰ ਪੰਜ ਨੰਬਰ ਦੇਖੋਗੇ। ਛੱਬੀ ਆ, ਦੋ ਜਮ੍ਹਾਂ ਛੇ ਅੱਠ, ਤੁਸੀਂ ਅੱਠ ਦੇਖੋਗੇ। ਜੇ ਦਸ ਆ ਤਾਂ ਤੁਸੀਂ ਇੱਕ ਦੇਖੋਗੇ। ਇਹ ਤੁਹਾਡਾ ਮੂਲਾਂਕ ਹੈ, ਜਿਸ ਨੂੰ ਅੰਗਰੇਜ਼ੀ 'ਚ ਰੂਟ ਨੰਬਰ ਕਹਿੰਦੇ ਆ। ਹੁਣ ਜਿਵੇਂ ਹੀ ਤੁਹਾਨੂੰ ਆਪਣਾ ਮੂਲਾਂਕ ਕੱਢਣਾ ਆ ਗਿਆ, ਧਿਆਨ ਨਾਲ ਸੁਣਿਓ ਮੇਰੀ ਗੱਲ ਕਿ ਤੁਹਾਡੇ ਇਸ ਨੰਬਰ ਦੇ ਅਨੁਸਾਰ ਹੀ ਸ਼ਨੀ ਕਿਹੜੇ ਭਾਵ 'ਚ ਬਹਿ ਕੇ ਤੁਹਾਡੇ ਕਰਮ ਨੂੰ ਪ੍ਰਭਾਵਿਤ ਕਰ ਰਿਹਾ ਆ, ਉਹ ਡਾਕਟਰ Dr Kaur ਦੱਸਣ ਜਾ ਰਹੀ ਹੈ। ਤੁਹਾਡੇ ਜੀਵਨ ਦੇ ਕਿਹੜੇ ਖੇਤਰ 'ਚ ਸ਼ਨੀ ਮੁਸ਼ਕਲ ਪੈਦਾ ਕਰ ਰਿਹਾ, ਪਰੇਸ਼ਾਨੀਆਂ ਲਿਆ ਰਿਹਾ ਆ, ਜ਼ਿੰਦਗੀ ਜੀਣ ਦਾ ਉਹ ਲੁਤਫ ਤੁਸੀਂ ਉਠਾ ਨਹੀਂ ਰਹੇ। ਚਲੋ ਫਿਰ ਹੁਣ ਮੈਂ ਹਰ ਮੂਲਾਂਕ ਅਨੁਸਾਰ ਸ਼ਨੀ ਦਾ ਪ੍ਰਭਾਵ ਦੱਸਾਂਗੀ, ਭਾਵ ਪਹਿਲਾਂ ਸਮੱਸਿਆ, ਫਿਰ ਉਪਾਅ, ਭਾਵ ਹੱਲ ਦੱਸਾਂਗੀ। ਰੈਡੀ ਹੋ? ਠੀਕ ਹੈ ਜੀ, ਤੁਸੀਂ ਮੂਲਾਂਕ ਕੱਢ ਚੁੱਕੇ ਹੋ। ਜੇ ਮੂਲਾਂਕ ਹੈ ਇੱਕ, ਤਾਂ ਤੁਹਾਡਾ ਸੁਆਮੀ ਗ੍ਰਹਿ ਹੋਏਗਾ ਸੂਰਜ, ਚੇਤੇ ਰੱਖਣਾ। ਹੋਰ ਉਦਾਹਰਣ ਦੇ ਦਾਂ ਸੌਖੀ, ਇੱਕ, ਦਸ, ਉੱਨੀ, ਠੀਕ ਹੈ, ਇਹ ਸਾਰਿਆਂ ਦਾ ਇੱਕ ਨੰਬਰ ਆ ਔਰ ਤੁਹਾਡਾ ਸੁਆਮੀ ਗ੍ਰਹਿ ਹੈ ਸੂਰਜ ਦੇਵਤਾ। ਇਸ ਤੋਂ ਅੰਦਾਜ਼ਾ ਲਾ ਕੇ ਤੁਸੀਂ ਮੰਨ ਲੈਣਾ ਕੈਲਕੂਲੇਟਿਵਲੀ ਕਿ ਸ਼ਨੀ ਤੁਹਾਡੇ ਲਾਭ ਸਥਾਨ ਗਿਆਰ੍ਹਵੇਂ ਭਾਵ ਨੂੰ ਪ੍ਰਭਾਵਿਤ ਕਰੇਗਾ ਹੀ ਕਰੇਗਾ। ਜੀਵਨ ਦੇ ਵਿੱਚ ਲਾਭ ਬਹੁਤ ਦੇਰੀ ਨਾਲ ਮਿਲਦਾ ਹੋਏਗਾ ਤੁਹਾਨੂੰ। ਲਾਭ ਦਾ ਮਤਲਬ ਪੈਸਾ ਹੀ ਨਹੀਂ ਆ, ਹਰ ਕੰਮ 'ਚ ਸਟਰਗਲ ਹੈ, ਪਰ ਜਿਹੜਾ ਲਾਭ ਜਾਂ ਫਲ ਦੀ ਪ੍ਰਾਪਤੀ ਹੈ ਉਹ ਬਹੁਤ ਦੇਰ ਨਾਲ ਮਿਲਣੀ ਹੈ। ਤੁਹਾਡੀ ਸਮੱਸਿਆ ਕੀ ਹੈ ਸਭ ਤੋਂ ਮੇਜਰ? ਕਿ ਦੋਸਤਾਂ ਜਾਂ ਵੱਡੇ ਲੋਕਾਂ ਤੋਂ ਸਹਿਯੋਗ ਕਦੀ ਮਿਲਿਆ ਹੀ ਨਹੀਂ, ਤੁਸੀਂ ਲੱਖ ਆਸ ਲਗਾ ਕੇ ਬੈਠੇ ਰਹੋ। ਇੱਕ ਮੈਂ ਦੱਸਣਾ ਉਪਾਅ, ਨਾਲ ਹੀ ਕਰ ਲੈਣਾ। ਉਪਾਅ ਵਜੋਂ ਤੁਸੀਂ ਹਰ ਰੋਜ਼ ਰੂਟੀਨ ਬਣਾ ਲਓ, ਅਦਿੱਤਿਆ ਹਿਰਦੇ ਸਤੋਤਰ ਦਾ ਪਾਠ ਕਰੋਗੇ। ਹਰ ਸ਼ਨੀਵਾਰ ਨੂੰ ਇੱਕ ਪੈਕਟ ਲੂਣ ਦਾਨ ਦੇਣਾ ਹੀ ਦੇਣਾ। ਜੇ ਤੁਹਾਡਾ ਮੂਲਾਂਕ ਆ ਗਿਆ ਦੋ, ਤਾਂ ਤੁਹਾਡਾ ਸੁਆਮੀ ਗ੍ਰਹਿ ਹੈ ਚੰਦਰਮਾ, ਮੂਨ। ਸ਼ਨੀ ਤੁਹਾਡੇ ਕਰਮ ਸਥਾਨ 'ਚ ਦਸਵੇਂ ਭਾਵ ਨੂੰ ਪ੍ਰਭਾਵਿਤ ਕਰੇਗਾ। ਦਸਵਾਂ ਭਾਵ ਕੈਰੀਅਰ ਦਾ ਹੁੰਦਾ ਆ। ਕੈਰੀਅਰ 'ਚ ਅਸਥਿਰਤਾ ਆਏਗੀ ਤੁਹਾਡੇ, ਆਈ ਵੀ ਹੈ, ਕੰਮ ਬਾਰ-ਬਾਰ ਬਦਲਨੇ ਪੈ ਰਹੇ, ਪੈਸਾ ਬਹੁਤ ਬਰਬਾਦ ਹੋ ਗਿਆ ਤੇ ਮਨ ਦੇ ਵਿੱਚ ਅਨਿਸ਼ਚਿਤਤਾ ਰਹਿੰਦੀ ਆ, ਦੁਬਿਧਾ ਰਹਿੰਦੀ ਆ ਕਿ ਮੈਂ ਆਹ ਕਰਾਂ ਜਾਂ ਉਹ ਕਰਾਂ ਜਾਂ ਕੀ ਕਰਾਂ।
ਰੋਜ਼ ਤੁਸੀਂ ਓਮ ਨਮੋ ਸ਼ਿਵਾਏ ਦਾ ਲਗਾਤਾਰ ਜਪ ਕਰਦੇ ਰਹਿਣਾ ਤੇ ਹਰ ਸੋਮਵਾਰ ਨਿਤਨੇਮ ਬਣਾ ਲਓ। ਸਾਰੀ ਉਮਰ ਜਿੰਨੀ ਦੇਰ ਮਾਤਲੋਕ 'ਚ ਜਿਉਂਦੇ ਹੋ, ਗਰੀਬਾਂ ਨੂੰ ਚੌਲ ਦਾਨ ਕਰਨਾ। ਥੋੜ੍ਹੇ ਦੇ ਦਿਓ, ਕਿਲੋਆਂ ਦੇ ਹਿਸਾਬ ਥੋੜ੍ਹਾ ਦੇਣਾ, ਬੋਰੀਆਂ ਦੇ ਹਿਸਾਬ ਨਾਲ ਥੋੜ੍ਹਾ ਦੇਣਾ। ਇੱਦਾਂ ਵੰਡ ਲਓ ਕਿ ਤੁਹਾਡੇ ਆਪਣੀ ਜੇਬ ਦੇ ਅਨੁਸਾਰ ਤੁਸੀਂ ਆਸਾਨੀ ਨਾਲ ਦੇ ਸਕੋ ਤੇ ਤੁਹਾਡੇ ਮਨ 'ਚ ਵੀ ਨਾ ਰਹੇ ਕਿ ਲੈ ਕੀ ਹੈ, ਮੈਂ ਉਪਾਅ ਕਰ ਰਹੀ ਹਾਂ, ਖਰਚਾ ਬੜਾ ਹੋ ਗਿਆ। ਇੱਦਾਂ ਕਰੋਗੇ ਤਾਂ ਫਾਇਦਾ ਨਹੀਂ ਹੋਣਾ। ਜੇ ਮੂਲਾਂਕ ਆ ਗਿਆ ਤਿੰਨ, ਤਾਂ ਤੁਹਾਡਾ ਸੁਆਮੀ ਗ੍ਰਹਿ ਹੈ ਬ੍ਰਹਿਸਪਤੀ ਤੇ ਸ਼ਨੀ ਤੁਹਾਡੇ ਘਾਟੇ ਦੇ ਭਾਵ ਭਾਵ ਬਾਰ੍ਹਵੇਂ ਭਾਵ ਨੂੰ ਕੰਟਰੋਲ ਕਰਦਾ। ਘਾਟਾ ਕੀ ਆ? ਤੁਹਾਡੀ ਸਮੱਸਿਆ ਇਹ ਹੈ ਸਾਰੀ ਉਮਰ ਖਰਚੇ ਵਧੇ ਹੀ ਰਹਿਣੇ ਆ। ਦੂਰ ਦੀਆਂ ਯਾਤਰਾਵਾਂ ਜਾਂ ਹਸਪਤਾਲਾਂ ਤੇ, ਬਿਮਾਰੀਆਂ ਤੇ, ਡਾਕਟਰਾਂ ਤੇ ਦਿਓ, ਬਹੁਤ ਜ਼ਿਆਦਾ ਖਰਚਾ ਹੁੰਦਾ। ਬਿਮਾਰੀਆਂ ਖਹਿੜਾ ਨਹੀਂ ਛੱਡਣੀਆਂ, ਡਾਕਟਰਾਂ ਦੇ ਘਰ ਭਰੀ ਜਾ ਰਹੇ ਹੋ। ਹਰ ਵੀਰਵਾਰ ਨੂੰ ਤੁਸੀਂ ਰੂਟੀਨ ਬਣਾ ਲਓ, ਜਦੋਂ ਹਰ ਹਫਤੇ ਦਾ ਵੀਰਵਾਰ ਆਉਂਦਾ ਵੇਸਣ ਦੀ ਮਠਿਆਈ ਦਾਨ ਕਰਨੀ ਹੈ, ਚਾਹੇ ਦੋ ਹੀ ਟੁਕੜੇ ਦੇ ਦਿਓ। ਤੇ ਸ਼ਨੀਵਾਰ ਨੂੰ ਨਿਤਨੇਮ ਬਣਾਉਣਾ ਆ, ਪਿੱਪਲ ਦੇ ਦਰਖਤ ਹੇਠਾਂ ਦੀਵਾ ਬਾਲੋ। ਸੰਗੋ ਨਾ, ਆਪਣਾ ਫਾਇਦਾ ਕਰ ਰਹੇ ਹੋ, ਕਿਸੇ ਦਾ ਨੁਕਸਾਨ ਨਹੀਂ ਕਰ ਰਹੇ, ਇਹ ਚੇਤੇ ਰੱਖਣਾ। ਮਾਈਂਡ ਸੈਟ ਇੱਦਾਂ ਬਣਾ ਲਓ ਜਿੰਨੇ ਵੀ ਦਰਸ਼ਕ ਡਾਕਟਰ ਤੇਰਾਂ ਕੌਰ ਦੇ ਚੈਨਲ ਨਾਲ ਜੁੜੇ ਆ, ਕਿਉਂਕਿ ਮੈਂ ਕਦੀ ਵੀ ਨੁਕਸਾਨ ਨਹੀਂ ਕਰਵਾਉਂਦੀ ਕਿਸੇ ਦਾ। ਜੇ ਤੁਹਾਡਾ ਮੂਲਾਂਕ ਹੈ ਚਾਰ, ਤਾਂ ਤੁਹਾਡਾ ਸੁਆਮੀ ਗ੍ਰਹਿ ਹੈ ਰਾਹੂ। ਸ਼ਨੀ ਤੁਹਾਡੇ ਸੱਤਵੇਂ ਭਾਵ 'ਚ ਹੋਏਗਾ, ਜਿਹੜਾ ਕਿ ਸਾਂਝੇਦਾਰੀ ਜਾਂ ਵਿਆਹ ਦਾ ਵਿਆਹ ਨੂੰ ਕੰਟਰੋਲ ਕਰਦਾ। ਤੁਹਾਡਾ ਧਨ, ਸਾਂਝੇਦਾਰੀ, ਜੇ ਕਿਤੇ ਤੁਸੀਂ ਭਾਈਵਾਲੀ 'ਚ ਕੋਈ ਕੰਮ ਕਰ ਰਿਹਾ ਉੱਥੇ ਅਸਰ ਪਏਗਾ, ਜਾਂ ਫਿਰ ਵਿਆਹੁਤਾ ਜੀਵਨ ਕਾਰਨ ਤੁਹਾਡਾ ਪ੍ਰਭਾਵਿਤ ਹੁੰਦਾ ਜਿਹੜਾ ਗ੍ਰਸਤ ਜੀਵਨ ਜਿਹੜਾ ਉਹ ਡਾਵਾਂਡੋਲ ਰਹਿੰਦਾ। ਲੋਕ ਤੁਹਾਡਾ ਬਹੁਤ ਫਾਇਦਾ ਉਠਾਉਂਦੇ ਆ, ਫ੍ਰੀ ਆਫ ਕਾਸਟ ਫਾਇਦਾ ਉਠਾਇਆ, ਅੰਗੂਠਾ ਦਿਖਾਇਆ, ਤੂੰ ਕੌਣ ਤੇ ਮੈਂ ਕੌਣ। ਮੂਲਾਂਕ ਚਾਰ ਵਾਲਿਓ ਸੁਣ ਰਹੇ ਹੋ ਨਾ? ਤੁਸੀਂ ਰੋਜ਼ ਦੁਰਗਾ ਸ਼ਪਤਸ਼ਤੀ ਦਾ ਪਾਠ ਕਰਨਾ, ਕੁੱਤਿਆਂ ਨੂੰ ਰੋਟੀ ਖਿਲਾਉਣੀ ਆ, ਖਾਸ ਕਰਕੇ ਕਾਲੇ ਕੁੱਤੇ ਨੂੰ ਤਾਂ ਜ਼ਰੂਰ ਰੋਟੀ ਖਿਲਾਓ। ਜੇਕਰ ਮੂਲਾਂਕ ਆ ਗਿਆ ਤੁਹਾਡਾ ਪੰਜ, ਤਾਂ ਤੁਹਾਡਾ ਸੁਆਮੀ ਗ੍ਰਹਿ ਹੈ ਬੁੱਧ। ਸ਼ਨੀ ਤੁਹਾਡੇ ਨੌਵੇਂ ਭਾਵ ਨੂੰ ਪ੍ਰਭਾਵਿਤ ਕਰੇਗਾ, ਜਿਹੜਾ ਕਿ ਭਾਗ ਅਤੇ ਧਰਮ ਦਾ ਘਰ ਹੁੰਦਾ ਆ, ਤਾਂ ਕਿਸਮਤ ਹਮੇਸ਼ਾ ਸਾਥ ਨਹੀਂ ਦਿੰਦੀ ਤੁਹਾਡੇ। ਤੁਹਾਡੇ ਪਿਤਾ ਜਾਂ ਗੁਰੂ ਦੇ ਨਾਲ ਸੰਬੰਧ ਹਮੇਸ਼ਾ ਖਰਾਬ ਰਹੇ, ਸੀਨੀਅਰਸ ਦੇ ਨਾਲ ਜਿਹੜੇ ਵੱਡੇ ਨੇ ਪਰਿਵਾਰ 'ਚ, ਉਹਨਾਂ ਨਾਲ ਤੁਹਾਡਿਆਂ ਵਿਚਾਰਧਾਰਕ ਵਿਰੋਧਤਾਵਾਂ ਰਹੀਆਂ ਹੀ ਰਹੀਆਂ। ਤੁਸੀਂ ਗਣੇਸ਼ ਅਥਰਵ ਸ਼ੀਰਸ਼ ਦਾ ਪਾਠ ਕਰਨਾ ਹੈ। ਪੂਜਾ ਸਮੱਗਰੀ ਵਾਲੀ ਧਾਰਮਿਕ ਕਿਤਾਬਾਂ ਦੀ ਦੁਕਾਨ ਤੋਂ ਇਹ ਮਿਲ ਜਾਣਾ, ਗਣੇਸ਼ ਅਥਰਵ ਸ਼ੀਰਸ਼ ਕਿਤਾਬ ਛੋਟੀ ਜਿਹੀ ਹੈ। ਹਰ ਬੁੱਧਵਾਰ ਤੁਸੀਂ ਸਾਬਤ ਮੂੰਗੀ ਦੀ ਦਾਲ, ਜਿਹਨੂੰ ਹਰੀ ਦਾਲ ਕਹਿੰਦੇ ਆ, ਉਹ ਕਿਸੇ ਵੀ ਮੰਦਿਰ 'ਚ ਦਾਨ ਦੇ ਦੇਣੀ। ਜੇ ਮੂਲਾਂਕ ਆਇਆ ਛੇ, ਤਾਂ ਤੁਹਾਡਾ ਸੁਆਮੀ ਗ੍ਰਹਿ ਹੈ ਸ਼ੁੱਕਰ ਤੇ ਸ਼ਨੀ ਤੁਹਾਡੇ ਦੂਜੇ ਭਾਵ ਨੂੰ ਪ੍ਰਭਾਵਿਤ ਕਰੇਗਾ, ਜਿਹੜਾ ਕਿ ਧਨ ਦਾ ਭੰਡਾਰ ਆ, ਪੈਸੇ ਦਾ ਘਰ ਹੈ। ਤੁਸੀਂ ਪੈਸੇ ਜੋੜ ਨਹੀਂ ਸਕੋਗੇ, ਨਾ ਹੀ ਜੋੜਨੇ ਆ, ਲੱਖਾਂ ਹੀ ਕਮਾ ਲਓ। ਆਵਾਜ਼ 'ਚ ਰੁਕਾਵਟ ਆਉਂਦੀ ਹੈ, ਆਵਾਜ਼ ਬੁਲੰਦ ਨਹੀਂ ਹੈ ਜਾਂ ਫਿਰ ਪਰਿਵਾਰਕ ਸਹਿਯੋਗ ਤੁਹਾਨੂੰ ਘੱਟ ਮਿਲੇਗਾ। ਤੁਸੀਂ ਸ਼੍ਰੀ ਸੁਖ ਸੁਖਮਤ ਦਾ ਪਾਠ ਕਰੋ, ਹਰ ਸ਼ੁੱਕਰਵਾਰ ਚਿੱਟੇ ਰੰਗ ਦੀ ਮਠਿਆਈ ਦਾਨ ਕਰੋ। ਸੁਖਤਮ ਪਾਠ ਵੀ ਕਿਤਾਬ ਮਿਲ ਜਾਣੀ ਹੈ। ਜੇ ਮੂਲਾਂਕ ਹੈ ਸੱਤ ਤਾਂ ਤੁਹਾਡਾ ਸਵਾਮੀ ਗ੍ਰਹਿ ਹੈ ਕੇਤੂ। ਸ਼ਨੀ ਤੁਹਾਡੇ ਅੱਠਵੇਂ ਭਾਵ ਨੂੰ ਕੰਟਰੋਲ ਕਰਦਾ ਹੈ ਜੀ, ਲਗਾਮ ਰਿਮੋਟ ਕੰਟਰੋਲ ਆ ਸ਼ਨੀ ਦੇ ਹੱਥ। ਸਾਰੇ ਘਰਾਂ 'ਚ ਮੈਂ ਦੱਸ ਰਹੀ ਹਾਂ, ਹਰੇਕ ਤਰੀਕ ਨੂੰ ਪੈਦਾ ਹੋਏ ਵਿਅਕਤੀ ਦੇ ਕਿਹੜੇ ਘਰ 'ਚ ਸ਼ਨੀ ਹੈ। ਸੋ ਮੂਲਾਂਕ ਸੱਤ ਵਾਲਿਆਂ ਦੇ ਘਰ ਅੱਠਵੇਂ ਨੂੰ ਪ੍ਰਭਾਵਿਤ ਕਰੇਗਾ। ਅਚਾਨਕ ਨੁਕਸਾਨ ਦਾ ਘਰ ਹੈ, ਤੁਹਾਨੂੰ ਅਚਾਨਕ ਘਾਟੇ ਬਹੁਤ ਪੈ ਜਾਣੇ, ਗੁਪਤ ਰੋਗ ਹੁੰਦੇ ਆ ਤੁਹਾਨੂੰ, ਜਾਂ ਰਹੱਸਮਈ ਮੁਸ਼ਕਲਾਂ ਆਉਂਦੀਆਂ ਆ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਾਰਨ ਕੀ ਸੀ। ਰਹੱਸਮਈ ਦਾ ਅਰਥ ਸ਼ਬਦ ਹੀ ਉਹ ਪਤਾ ਹੀ ਨਹੀਂ, ਵਿਦਆਊਟ ਐਨੀ ਰੀਜ਼ਨ ਕੋਈ ਨਾ ਕੋਈ ਸਮੱਸਿਆ, ਕੋਈ ਨਾ ਕੋਈ ਮੁਸ਼ਕਲ ਪਈ ਰਹਿਣੀ ਹੈ ਜ਼ਿੰਦਗੀ ਭਰ। ਤੁਸੀਂ ਸ਼ਿਵ ਦਾ ਮਹਾਮ੍ਰਿਤੁੰਜੈ ਮੰਤਰ ਦਾ ਜਾਪ ਕਰਨਾ ਹੈ ਡੇਲੀ, ਇੱਕ ਮਾਲਾ ਸਾਰੇ ਕੱਢ ਲਿਆ ਕਰੋ। ਤੇ ਹਰ ਸ਼ਨੀਵਾਰ ਤੁਸੀਂ ਜੁੱਤੀ ਜਾਂ ਚੱਪਲ, ਜਿੰਨੀ ਤੁਹਾਡੀ ਜੀਵ ਅਲੋ ਉਹ ਜੇਬ ਅਲਾਓ ਕਰੇ, ਸੌਰੀ ਟੂ ਸੇ, ਉਹ ਤੁਸੀਂ ਚੱਪਲ ਦਾਨ ਕਰ ਦੇਣੀ ਆ। ਜੇ ਤੁਹਾਡਾ ਮੂਲਾਂਕ ਹੈ ਅੱਠ ਤਾਂ ਤੁਹਾਡਾ ਸਵਾਮੀ ਗ੍ਰਹਿ ਹੈ ਸ਼ਨੀ। ਸ਼ਨੀ ਤੁਹਾਡੇ ਪਹਿਲੇ ਭਾਵ ਨੂੰ ਪ੍ਰਭਾਵਿਤ ਕਰਦਾ ਆ, ਜਿਹੜਾ ਕਿ ਵਿਅਕਤੀਤਵ ਪਰਸਨੈਲਿਟੀ ਦਾ ਘਰ ਹੁੰਦਾ, ਤੁਹਾਡਾ ਲਗਨ ਤੁਹਾਡੇ ਸਰੀਰ ਦਾ ਘਰ ਹੁੰਦਾ। ਤੁਸੀਂ ਸਿੱਧੇ ਸ਼ਨੀ ਦੇ ਪ੍ਰਭਾਵ ਹੇਠੋਂ ਸਫਲਤਾ ਹੌਲੀ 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 ਦੇਰ ਨਾਲ, ਪਰ ਮਿਲਣੀ ਬਹੁਤ ਵੱਡੀ ਆ। ਇਸ ਲਈ ਸਬਰ ਤੇ ਸਬੂਰੀ ਰੱਖਣੀ ਹੈ, ਵੇਟ ਐਂਡ ਵਾਚ। ਦਸ਼ਰਥ ਕ੍ਰਿਤ ਸ਼ਨੀ ਸਤੋਤਰ ਦਾ ਪਾਠ ਕਰੋ। ਸਰੋਂ ਦੇ ਤੇਲ ਤੇ ਲੋਹੇ ਦਾ ਦਾਨ ਕਰਨਾ ਸ਼ਨੀਵਾਰ ਨੂੰ। ਕਦੀ ਕਦਾਈ ਸਰੋਂ ਦਾ ਤੇਲ ਦਿੱਤਾ ਤੇ ਕਦੀ ਕਦਾਈ ਲੋਹੇ ਦਾ ਦਾਨ ਦਿੱਤਾ। ਜੇ ਮੂਲਾਂਕ ਹੈ ਨੌ ਤਾਂ ਤੁਹਾਡਾ ਸਵਾਮੀ ਗ੍ਰਹਿ ਹੈ ਮੰਗਲ। ਸ਼ਨੀ ਤੁਹਾਡੇ ਤੀਜੇ ਭਾਵ ਨੂੰ ਪ੍ਰਭਾਵਿਤ ਕਰਦਾ ਆ ਬੜੀ ਬੁਰੀ ਤਰ੍ਹਾਂ, ਜਿਹੜਾ ਕਿ ਪਰਾਕਰਮ ਤੇ ਛੋਟੇ ਭੈਣ ਭਰਾਵਾਂ ਦਾ ਘਰ ਹੈ। ਹਿੰਮਤ ਦੇ ਵਿੱਚ ਤੁਹਾਡੇ ਕਮੀ ਰਹਿੰਦੀ ਹੈ ਜੀ, ਜਾਂ ਫਿਰ ਤੁਹਾਡੀ ਛੋਟੇ ਭੈਣ ਭਰਾਵਾਂ ਨਾਲ ਬਣਦੀ ਨਹੀਂ ਹੈ। ਕਮੈਂਟ 'ਚ ਦੱਸਣਾ ਆ, ਮਤਭੇਦ ਰਹਿੰਦੇ ਆ ਛੋਟੇ ਭੈਣ ਭਰਾਵਾਂ ਨਾਲ, ਜਿਸ ਦੇ ਕਾਰਨ ਤੁਹਾਡਾ ਧਨ ਵੀ ਪ੍ਰਭਾਵਿਤ ਹੁੰਦਾ ਹੈ। ਜਿੰਨਾ ਕਲੇਸ਼ ਛੋਟੇ ਭੈਣ ਭਰਾਵਾਂ ਨਾਲ ਰਹੇਗਾ, ਓਨਾ ਤੁਹਾਡੇ ਘਰ ਪੈਸਾ ਨਹੀਂ ਟਿਕਣਾ, ਓਨਾ ਹੀ ਧਨ ਦਾ ਨੁਕਸਾਨ ਹੋਣਾ ਹੈ। ਤੁਸੀਂ ਡੇਲੀ ਹਨੂੰਮਾਨ ਚਾਲੀਸਾ ਦਾ ਪਾਠ ਕਰਿਓ ਤੇ ਹਰ ਮੰਗਲਵਾਰ ਨੂੰ ਮਸਰਾਂ ਦੀ ਦਾਲ ਥੋੜ੍ਹੀ ਜਿਹੀ ਦਾਨ ਕਰਨੀ ਹੈ। ਇਹ ਜਿੰਨੇ ਵੀ ਮੈਂ ਪਾਠ ਦੱਸੇ ਤੇ ਜਿੰਨੇ ਹੀ ਨਾਲ ਇੱਕ ਚੀਜ਼ ਐਡ ਔਨ ਕੀਤੀ ਦਾਨ ਕਰਨ ਦੀ, ਕਿਰਪਾ ਕਰਕੇ ਤੁਸੀਂ ਸਾਰਿਆਂ ਨੇ ਇਹ ਕਰਨੀ ਹੈ। ਤੁਹਾਡਾ ਮੈਂ ਸਾਰਾ ਗਿਲਾ ਸ਼ਿਕਵਾ ਦੂਰ ਕਰ ਦਿੱਤਾ ਕਿ ਤੁਹਾਡੀ ਜਨਮ ਪੱਤਰੀ ਨਹੀਂ ਹੈ ਜੀ, ਸਾਡੀ ਰਾਸ਼ੀ ਕਿਹੜੀ ਹੈ ਜੀ। ਬਹੁਤ ਸਾਰੇ ਫੋਨ ਕਾਲਸ ਆਈਆਂ ਸੀ ਮੈਨੂੰ, ਮੈਂ ਪਰੇਸ਼ਾਨ ਸੀ ਕਿ ਤੁਹਾਡਾ ਕੋਈ ਹੱਲ ਕਰਾਂ। ਅੱਜ ਮੈਂ ਇਸ ਵੀਡੀਓ 'ਚ ਹੱਲ ਕਰਤਾ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਧਿਆਨ ਨਾਲ ਸੁਣ ਲੈਣਾ, ਅੰਕ ਕੱਢ ਲੈਣਾ ਇੱਕ ਤੋਂ ਨੌ, ਹੈ ਨਾ ਜੀ। ਅੱਗੇ ਜਿੰਨੇ ਡਬਲ ਡਬਲ ਤਰੀਕਾਂ ਵਾਲੇ ਪੈਦਾ ਹੋਏ ਆ ਇਕੱਤੀ ਤਰੀਕ ਤੱਕ, ਸਾਰਿਆਂ ਨੇ ਆਪਣੇ ਨੰਬਰਾਂ ਨੂੰ ਜੋੜ ਲੈਣਾ, ਤਿੰਨ ਜਮਾ ਇੱਕ, ਇੱਕ ਜਮਾ ਤਿੰਨ, ਹੈ ਨਾ ਜੀ, ਚੌਦਾਂ ਤਾਂ ਇੱਕ ਜਮਾ ਚਾਰ, ਇੱਕ ਡਿਜਿਟ ਸਿੰਗਲ ਆ ਜਾਣਾ ਚਾਹੀਦਾ, ਉਹ ਤੁਹਾਡਾ ਮੂਲਾਂਕ ਆ।
ਤੁਹਾਡੀ ਰਾਸ਼ੀ ਦਾ, ਤੁਹਾਡੇ ਮੂਲਾਂਕ ਦਾ ਮੈਂ ਸੁਆਮੀ ਵੀ ਦੱਸ ਦਿੱਤਾ ਤੇ ਨਾਲ ਦੱਸ ਦਿੱਤਾ ਕਿ ਸ਼ਨੀ ਤੁਹਾਡੇ ਕਿਹੜੇ ਖਾਨੇ 'ਚ ਬੈਠਾ, ਜੀਵਨ ਦੇ ਖੇਤਰ 'ਚ ਤੁਹਾਨੂੰ ਕਿਸ ਤਰ੍ਹਾਂ ਦੇ ਫਲ ਦੇ ਰਿਹਾ, ਕਿਸ ਕਿਸ ਥਾਂ ਤੇ ਰੁਕਾਵਟਾਂ ਸ਼ਨੀ ਕਰਕੇ ਆ ਤੇ ਤੁਸੀਂ ਉਹਦਾ ਹੱਲ ਕੀ ਕਰੋਗੇ। ਇੱਕ ਮੈਂ ਪਾਠ ਦੱਸ ਦਿੱਤਾ ਤੇ ਇੱਕ ਮੈਂ ਦਾਨ ਦੱਸ ਦਿੱਤਾ। ਕਰਨਾ ਜ਼ਰੂਰ ਹੈ, ਮੰਨ ਲਿਓ, ਅਜਮਾ ਕੇ ਦੇਖਿਆ ਕਰੋ, ਬਹੁਤ ਫਾਇਦੇਮੰਦ ਆ। ਇਹ ਵੈਦਿਕ ਸਿਧਾਂਤ ਦਰਸਾਉਂਦਾ ਹੈ ਕਿ ਕਿਵੇਂ ਤੁਹਾਡੇ ਜਨਮ ਦਾ ਸਿਰਫ ਇੱਕ ਅੰਕ, ਜਿੱਦਣ ਜਿਸ ਤਰੀਕ ਨੂੰ ਤੁਸੀਂ ਪੈਦਾ ਹੋਏ ਹੋ, ਤੁਹਾਡੇ ਕਰਮ ਨੂੰ ਕੰਟਰੋਲ ਕਰਦੀ ਹੈ ਉਹ ਤਰੀਕ। ਮਾਮੂਲੀ ਤਰੀਕਾਂ ਨਹੀਂ, ਇਹ ਕੈਲੰਡਰ ਦੀਆਂ ਤਰੀਕਾਂ ਨਹੀਂ, ਇਹ ਤੁਹਾਡੇ ਜਨਮ ਦੀ ਤਰੀਕ ਹੈ। ਇਸ ਦਾ ਬਹੁਤ ਮਹੱਤਵ ਹੈ। ਸੋ ਮੈਨੂੰ ਟਿੱਪਣੀ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਮੂਲਾਂਕ ਕੀ ਆਇਆ ਆ ਤੇ ਤੁਸੀਂ ਕਿਹੜਾ ਉਪਾਅ ਸ਼ੁਰੂ ਕਰਨ ਜਾ ਰਹੇ ਹੋ। ਕਮੈਂਟ 'ਚ ਪਲੀਜ਼ ਬੋਲਿਆ ਕਰੋ, ਇੰਨੇ ਮਿੰਨਤਾਂ ਤਰਲੇ ਨਹੀਂ ਕਰਾਈਦਾ। ਕੋਈ ਤੁਹਾਡੇ ਲਈ ਵੀਡੀਓ ਬਣਾ ਰਿਹਾ ਨਾ, ਤੁਹਾਡੇ ਭਲੇ ਲਈ ਬਣਾ ਰਹੀ ਹਾਂ ਮੈਂ, ਹੈ ਨਾ। ਜੇਕਰ ਇਹ ਜਾਣਕਾਰੀ ਤੁਹਾਨੂੰ ਕੀਮਤੀ ਤੇ ਪ੍ਰਮਾਣਿਕ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿ ਜੋ ਮੈਂ ਸਮਝਾਇਆ ਉਹ ਸੌਖਾ ਲੱਗਾ। ਦੁਬਾਰਾ ਰਿਵਾਈਂਡ ਕਰਕੇ ਸੁਣ ਲਈਦੀ ਵੀਡੀਓ, ਇਸ ਤੋਂ ਆਸਾਨ ਕੋਈ ਦੱਸ ਨਹੀਂ ਸਕਦਾ। ਮੇਰੀ ਕੋਸ਼ਿਸ਼ ਆ ਕਿ ਹਾਂ ਮੈਂ ਅਣਜਾਣ, ਮੈਨੂੰ ਕਿੱਦਾਂ ਸਮਝ ਆ ਸਕਦਾ, ਫਿਰ ਮੈਂ ਉਸੇ ਤਰੀਕੇ ਨੂੰ ਅਡਾਪਟ ਕਰਕੇ ਤੁਹਾਨੂੰ ਦੱਸਦੀ ਹਾਂ। ਸਮਝ ਆਈ? ਮੇਰੀਆਂ ਵੀਡੀਓਜ਼ ਦੇਖ ਕੇ ਤੁਹਾਡੀ ਜਾਣਕਾਰੀ 'ਚ ਜੇ ਵਾਧਾ ਹੁੰਦਾ ਆ ਤਾਂ ਤੁਸੀਂ ਕਿਰਪਾ ਕਰਕੇ ਬਰਾਏ ਮਿਹਰਬਾਨੀ ਚੈਨਲ ਡਾਕਟਰ ਤੇਰਾਂ ਕੌਰ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਕੱਲ੍ਹ, ਟਿਲ then bye bye. ਹੁਣ ਕੋਈ ਗਿਲਾ ਨਹੀਂ ਕਰਨਾ, ਤੁਹਾਨੂੰ ਤੁਹਾਡੀ ਰਾਸ਼ੀ ਨਹੀਂ ਪਤਾ, ਨਾ ਪਤਾ ਹੋਵੇ, ਤੁਹਾਡੀ ਜਨਮ ਪੱਤਰੀ ਨਹੀਂ ਬਣੀ, ਨਾ ਬਣਾਓ, ਨਹੀਂ ਲੋੜ। ਅੰਕ ਜ਼ਿਆਦਾ ਇਫੈਕਟਿਵ ਨੇ, ਤੁਸੀਂ ਨਿਊਮਰੋਲੋਜੀਕਲੀ ਚਲੋ, ਦੇਖੋ ਕਿੱਦਾਂ ਹੰਡਰਡ ਪਰਸੈਂਟ ਰਿਜ਼ਲਟ ਤੁਹਾਨੂੰ ਆਉਂਦੇ ਆ, ਯਕੀਨ ਕਰੋ। ਮੈਂ ਹਾਂ ਤੁਹਾਡੀ ਡਾਕਟਰ ਤੇਰਾਂ ਕੌਰ। Bye bye.